ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਸੱਤਵਾਂ ਹਿੱਸਾ। ਜਿਸ ਵੇਲੇ ਰਾਣੀ ਮਹਿਕਦੇ ਬਾਗ ਦੀ ਸੈਰ ਕਰਨ ਵਾਸਤੇ, ਕੋਠੀ ਵੇਖਣ ਵਾਸਤੇ ਚਲੀ ਗਈ ਹੈ, ਰਾਣੀ ਮਹਿਕਦੇ ਇਕੱਲੀ ਚਲੀ ਗਈ ਕੋਠੀ ਦੇ ਅੰਦਰ, ਪਹਿਰੇਦਾਰ ਬਾਹਰ ਖੜ੍ਹ ਗਏ ਆ, ਘੋੜੇ ਬਾਗ ਤੋਂ ਬਾਹਰ ਬੰਨ੍ਹ ਦਿੱਤੇ ਆ। ਉਧਰੋਂ ਮਾਨ ਸਿੰਘ ਸੈਰ ਕਰਦਾ ਕਰਦਾ ਆ ਗਿਆ, ਬਾਹਰ ਘੋੜੇ ਖੜ੍ਹੇ ਵੇਖ ਕੇ ਹੈਰਾਨ ਹੋ ਗਿਆ। ਘੋੜਿਆਂ ਦੇ ਕੋਲੇ ਆਪਣਾ ਘੋੜਾ ਵੀ ਬੰਨ੍ਹ ਕੇ ਮਾਨ ਸਿੰਘ ਦਾ ਬਾਹਰ ਇੱਕ ਕਮਰਾ ਬਣਾਇਆ ਸੀ, ਜਿਹਦੇ 'ਚੋਂ ਸੁਰੰਗ ਕੋਠੀ ਦੇ ਵਿੱਚ ਜਾਂਦੀ ਸੀ, ਉਹ ਸੁਰੰਗ ਰਾਹੀਂ ਕੋਠੀ ਵਿੱਚ ਆ ਗਿਆ। ਆਓ ਅੱਗੇ ਸੁਣੀਏ ਕਿਵੇਂ ਹੋਇਆ। ਜਾਂ ਕੋਠੀ ਮੇ ਜਾ ਖੜਾ ਹੈ ਪੈਂਦਾ ਝਲਕਾਰ, ਖੜਾ ਗਿਰਦਣੀ ਖਾ ਗਿਆ ਦੇਖ ਮਹਿਕਦੇ ਨਾਰ। ਹੋ ਜਦੋਂ ਮਾਨ ਸਿੰਘ ਮਹਿਕਦੇ ਨਿਹਾਰੀ ਐ, ਸੁੱਧ ਬੁੱਧ ਭੁੱਲ ਗਈ ਖੜੇ ਨੂੰ ਸਾਰੀ ਐ। ਥਿੜਕੇ ਜ਼ਬਾਨ ਔੜਦੀ ਨਾ ਗੱਲ ਜੀ, ਆਖੇ ਮਨਾ ਏਸ ਨਾਰ ਨੂੰ ਲੈ ਚੱਲ ਜੀ। ਹੋ ਜਦੋਂ ਮਾਨ ਸਿੰਘ ਮਹਿਕਦੇ ਨਿਹਾਰੀ ਐ, ਸੁੱਧ ਬੁੱਧ ਭੁੱਲ ਗਈ ਖੜੇ ਨੂੰ ਸਾਰੀ ਐ। ਥਿੜਕੇ ਜ਼ਬਾਨ ਔੜਦੀ ਨਾ ਗੱਲ ਜੀ, ਆਖੇ ਮਨਾ ਏਸ ਨਾਰ ਨੂੰ ਲੈ ਚੱਲ ਜੀ। ਇਹ ਤਾਂ ਕੋਈ ਉਤਰੀ ਉਤਾਰ ਆਣ ਕੇ, ਦੇਵਤਾ ਗਿਰਨ ਰੂਪ ਨੂੰ ਪਛਾਣ ਕੇ, ਪਰੀ ਦੇ ਸਮਾਨ ਕਰੇ ਵਲ ਛਲ ਜੀ, ਆਖੇ ਮਨਾ ਏਸ ਨਾਰ ਨੂੰ ਲੈ ਚੱਲ ਜੀ। ਹੋ ਚਾਰ ਹੀ ਚੁਫੇਰੇ ਸ਼ੀਸ਼ਿਆਂ ਦੇ ਦਿਸਦੀ, ਦੇਖ ਹੋ ਜੇ ਗੁੰਮ ਨਾ ਅਕਲ ਕਿਸ ਦੀ, ਪੈਂਦਾ ਰੂਪ ਚੰਦਰੀ ਦਾ ਢਲ ਢਲ ਜੀ, ਆਖੇ ਮਨਾ ਏਸ ਨਾਰ ਨੂੰ ਲੈ ਚੱਲ ਜੀ। ਹੋ ਇਹ ਤਾਂ ਮੇਰੇ ਸਾਰੇ ਦੇਸ਼ ਦਾ ਸ਼ਿੰਗਾਰ ਹੈ, ਬਈ ਇਹ ਤਾਂ ਮੇਰੇ ਸਾਰੇ ਦੇਸ਼ ਦਾ ਸ਼ਿੰਗਾਰ ਹੈ, ਖਾਸ ਦਿਸੇ ਇੰਦੂਮਤੀ ਕਾ ਉਤਾਰ ਹੈ। ਦੇਖ ਦੇਖ ਪੈਂਦੇ ਕਾਲਜੇ ਮੈਂ ਸੱਲ ਜੀ, ਆਖੇ ਮਨਾ ਏਸ ਨਾਰ ਨੂੰ ਲੈ ਚੱਲ ਜੀ। ਆ ਗਈ ਰਤੀ ਇੱਥੇ ਕਾਮਦੇਵ ਛੱਡ ਕੇ, ਲੈ ਗਈ ਮੇਰੇ ਖੜੇ ਦੇ ਪ੍ਰਾਣ ਕੱਢ ਕੇ, ਦਿੱਤਾ ਮੈਨੂੰ ਰੱਬ ਨੇ ਅਮਰ ਫਲ ਜੀ, ਆਖੇ ਮਨਾ ਏਸ ਨਾਰ ਨੂੰ ਲੈ ਚੱਲ ਜੀ। ਹੋ ਜਿਹੜਾ ਗਲ ਵਿੱਚ ਹੀਰਿਆਂ ਦਾ ਹਾਰ ਹੈ, ਬਈ ਜਿਹੜਾ ਗਲ ਵਿੱਚ ਹੀਰਿਆਂ ਦਾ ਹਾਰ ਹੈ, ਦੇਖ ਚਿੱਤ ਨਹੀਂ ਬੰਨ੍ਹਦਾ ਕਰਾਰ ਹੈ। ਰੱਖਦਾ ਬਥੇਰਾ ਹਿਰਦੇ ਹਿਰਦੇ ਨੂੰ ਠੱਲ੍ਹ ਜੀ, ਆਖੇ ਮਨਾ ਇਸ ਨਾਰ ਨੂੰ ਲੈ ਚੱਲ ਜੀ। ਸੋਚਾਂ ਸੋਚ ਸਾਰੀਆਂ ਧਰਤ ਮਾਰੀਆਂ, ਚੱਕਣੇ ਨੂੰ ਰਾਜੇ ਨੇ ਦਲੀਲਾਂ ਧਾਰੀਆਂ। ਫੜਦਾ ਤੁਰਤ ਨਾ ਲਗਾਵੇ ਪਲ ਜੀ, ਆਖੇ ਮਨਾ ਇਸ ਨਾਰ ਨੂੰ ਲੈ ਚੱਲ ਜੀ। ਹੋ ਲੀੜਾ ਦੇ ਕੇ ਮੁਖ ਮੇ ਤੜਕ ਚੱਕਿਆ, ਬਈ ਲੀੜਾ ਦੇ ਕੇ ਮੁਖ ਮੇ ਤੜਕ ਚੱਕਿਆ। ਮਹਿਕਦੇ ਬਥੇਰਾ ਬੋਲਣੇ ਨੂੰ ਤੱਕਿਆ, ਵੜਿਆ ਸੁਰੰਗ ਮੇ ਤੁਰਤ ਹੱਲ ਜੀ, ਆਖੇ ਮਨਾ ਇਸ ਨਾਰ ਨੂੰ ਲੈ ਚੱਲ ਜੀ। ਜਾ ਕੇ ਦੂਜੀ ਕੋਠੀ ਅੰਦਰ ਨਾ ਕਾਹਲੀ ਐ, ਘੋੜੇ ਉੱਤੇ ਨਾਰ ਜ਼ੋਰ ਨੇ ਬਿਠਾ ਲਈ ਐ। ਵੀ ਜਾ ਕੇ ਦੂਜੀ ਕੋਠੀ ਅੰਦਰ ਨਾ ਕਾਹਲੀ ਐ, ਘੋੜੇ ਉੱਤੇ ਨਾਰ ਜ਼ੋਰ ਦੇ ਬਿਠਾ ਲਈ ਐ। ਨੇਤਰਾਂ ਚੋਂ ਸਿੱਟਦੀ ਵਿਚਾਰੀ ਜਲ ਜੀ, ਆਖੇ ਮਨਾ ਇਸ ਨਾਰ ਨੂੰ ਲੈ ਚੱਲ ਜੀ। ਹੋ ਮੰਦਰਾਂ 'ਚ ਜਾਇ ਕੇ ਤੇ ਬੰਦ ਕਰ ਲਈ, ਮੰਦਰਾਂ 'ਚ ਜਾਇ ਕੇ ਤੇ ਬੰਦ ਕਰ ਲਈ, ਉੱਪਰ ਹਥੇਲੀ ਦੇ ਹੈ ਜਿੰਦ ਧਰ ਲਈ। ਬੈਠ ਗਈ ਕਿਸ਼ੋਰ ਚੰਦਾ ਦੁੱਖ ਝੱਲ ਜੀ, ਆਖੇ ਮਨਾ ਇਸ ਨਾਰ ਨੂੰ ਲੈ ਚੱਲ ਜੀ। ਹੋ ਆਖੇ ਮਨਾ ਇਸ ਨਾਰ ਨੂੰ ਲੈ ਚੱਲ ਜੀ।